ਟਰਾਲੀ ਅੜ ਗਈ ਸੀ, ਇਹ ਜਾਂਦਾ ਇਹ ਮੁੰਡਾ ਤੇਲ ਲੈਣਾ। ਮੈਨੂੰ ਲੱਗਦਾ ਤੇਰੇ ਵਾਲੇ ਦਾਦੇ ਨਾਲ ਦਾ ਆਹ ਟਰੈਕਟਰ ਯਾਰ। ਬੈਠਾ ਟਰਾਲੀ ਥੱਲੇ, ਉਹ ਬੈਠਾ, ਉਹ ਆਪਣਾ ਲਿਆਜੀ ਹੈ ਪੱਕਾ ਸਬਸਕ੍ਰਾਈਬਰ। ਪੂਰੀ ਜੱਦੋ ਜਹਿਦ ਕਰੀ ਅਸੀਂ ਟਰਾਲੀ ਦੀ, ਘੱਟੋ ਘੱਟ ਅਸੀਂ 10 ਕੁ ਵਾਰੀ ਖਰ ਬੈਕ
ਕਮੈਂਟ ਸ਼ੇਅਰ ਕਰਿਓ।
ਕੀ ਬੰਦਾ ਤੇ ਡਰਾਈਵਰ ਵੀ ਸਾਡਾ ਹੈਵੀ ਆ ਖਰਾ। ਉਹ ਰੇਸ ਰੱਖ ਥੋੜੀ ਜਿਹੀ।
ਇੱਧਰ।
ਉਹਦਾ ਬੜੀ ਦੂਰ ਭੱਜ ਗਿਆ ਓਏ ਸ਼ੋਰ ਹੋ ਰਿਹਾ ਆ। ਰਘੂ ਉਰੇ ਆਇਆ, ਉਰੇ ਆਇਆ, ਆਇਆ ਨਾ ਠੰਡਾ ਆਈ ਨਹੀਂ ਕਰਦੇ ਹੁੰਦੇ। ਆਇਆ ਆਇਆ ਆਇਆ। ਉਹ ਕੋਟੀ ਭਾਈ ਨੋਗਾ ਚੱਕਦਾ ਸੀ ਨਾ। ਓਏ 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 ਓਏ, ਅੱਗਾ ਚੱਕ ਰਿਹਾ ਸੀ ਥਾਂ ਇਹ ਚੱਕੂਆ ਹੁਣ ਤੇਰੇ ਬੱਟਾਂ ਦਾ ਨਾ। ਅੱਜ ਆਪਾਂ ਇੱਧਰ ਡਿਊਟੀ ਲਾਈ ਆ ਭਾਈ। ਉਹ ਕੱਦੂ ਪੱਕ ਗਏ। ਉਹ ਕੱਦੂ ਮੈਨੂੰ ਖਵਾਇਆ ਨਹੀਂ ਤੇ ਪਕਾ ਲਏ ਨੇ ਭਾਈ। ਮੈਨੂੰ ਇੱਕ ਦੇ ਦਿੰਦਾ ਨਹੀਂ, ਦਾਲ ਨਹੀਂ ਖਵਾਇਆ ਇਹਨੇ। ਘਰੇ ਇੱਥੇ ਪਕਾ ਲਏ ਇੱਟਾਂ ਨੂੰ ਰੱਖੀ ਹੋਏ ਪੱਪੂ ਤੇ ਤੋਂ ਬਾਅਦ ਗੈਪ ਤਾਂ ਨਹੀਂ। ਉਹ ਤੇਰੇ ਦੇ ਨਿਕਲੜੇ ਕਿ ਐਂ ਹੁੰਦੇ ਹਰਾਂ ਦੇ ਤੇਰੇ ਇੱਟਾਂ ਵਰਗੇ ਆ ਯਾਰ।
ਇਹ ਅੱਜ ਦਾ ਹੈਗਾ। ਇਹ ਅੱਜ ਦਾ ਹੈਗਾ।
ਓਏ ਆ ਤੇਰਾ ਨਿਕਲਦਾ ਨਹੀਂ ਤੇ ਨਹੀਂ ਪੈਂਦਾ ਹੀ ਨਹੀਂ।
ਇਹ ਕੰਮ ਕਰਾਉਣਾ ਸਾਂਝਾ ਬਾਬਿਆਂ ਨੂੰ।
ਇਹ ਨਵਾਂ ਆਇਆ ਏਜੰਸੀ ਚੋਂ, ਹਜੇ ਗੇਅਰ ਇਹਦਾ ਰੈਲਾ ਨਹੀਂ ਹੋਇਆ।
ਮੈਨੂੰ ਲੱਗਦਾ ਤੇਰੇ ਵਾਲੇ ਦਾਦੇ ਨਾਲ ਦਾ ਆਹ ਟਰੈਕਟਰ ਯਾਰ। ਅੱਜ ਭਾਈ ਆਪਾਂ ਗੁਰਵਿੰਦਰ ਦੇ ਇੱਥੇ ਡਿਊਟੀ ਲਾਉਣੇ ਆ। ਕੱਲ ਆਪਣੇ ਚੱਕਦੇ ਛਟੀਆਂ ਹਨਾ, ਤੇ ਅੱਜ ਅਸੀਂ ਇੱਥੇ ਚੱਕਦੇ ਆ। ਤੇ ਉਹ ਉੱਥੋਂ ਅਸੀਂ ਲਾ ਲਏ ਭਾਈ, ਮੰਨ ਲਾ ਪੌਣਾ ਕਿੱਲਾ ਚੱਕ ਲਿਆ ਹੋਊਗਾ ਯਾਰ। ਤੇ ਸਾਨੂੰ ਬਸ ਡੂਢ ਘੰਟਾ ਹੋਇਆ ਲੱਗਿਆ ਨੂੰ ਤੇ ਅਸੀਂ ਚੱਕਦੇ ਆ। ਤੇ ਇੱਕ ਪੱਪੂ ਹੈ ਨਾਲ ਆਪਣੇ ਤੇ ਇੱਕ ਇਹ ਹੈਗਾ ਰਵਿੰਦਰ। ਇਹਦਾ ਸ਼ੋਰ ਜਿਹਾ ਉਹ ਆ ਬੈਠਾ ਟਾਹਲੀ ਥੱਲੇ, ਉਹ ਬੈਠਾ, ਉਹ ਆਪਣਾ ਲਿਆਜੀ ਹੈ ਪੱਕਾ ਸਬਸਕ੍ਰਾਈਬਰ ਆ ਉਹ ਮੇਰਾ ਭਾਈ। ਤੇ ਉਹ ਬੈਠਾ ਖਰਾ, ਅਸੀਂ ਚੌੜ ਚੱਪਾ ਕਰ ਲੈਂਦੇ ਆ ਉਹਦੇ ਨਾਲ ਤੇ ਕਈ ਵਾਰੀ ਗੁੱਸੇ ਮਸਾਲੇ ਹੋ ਜਾਂਦਾ ਹੁੰਦਾ ਕਰ, ਕੋਈ ਨਹੀਂ ਮਨਾ ਲੈਂਦੇ ਕਰ, ਜਵਾਕ ਹੈ ਉਹ। ਤੇ ਅਸੀਂ ਲੱਗਦੇ ਆ ਤੇ ਇਹਨੇ ਮਾਲੀ ਇਹ ਤੁਹਾਨੂੰ ਬਾਅਦ ਚ ਦਿਖਾਵਾਂਗੇ, ਉਹ ਲਾ ਕੇ ਖੂੰਜੇ 'ਚ ਉਹ ਤੁਹਾਨੂੰ ਹੱਥ ਨੇ ਦਿਖਾਵਾਂਗੇ, ਹੁਣ ਨਹੀਂ।
ਬਾਹਰਲੇ ਦੇਸ਼ ਵੀ।
ਆ ਆਪਾਂ ਗੱਡੀ ਭਰਤੀ ਸੀ ਆਪਣੀ ਤੇ ਹੁਣ ਜਾਂਦੇ ਆ ਲਾਉਣਾ। ਬਾਬੇ ਦੀ ਕਿਰਪਾ ਨਾਲ ਚੰਗਾ ਦਿਨ ਲੱਗਿਆ ਸੋਹਣਾ ਹੈ ਤੇ ਐਂ ਚੱਲੀ ਜਾਵੇ ਭਾਈ ਦੇਣਾ। ਹੌਲੀ ਹੌਲੀ ਭਾਈ ਝੋਲ ਮਾਰਦੀ ਹੈ ਟਰਾਲੀ ਖਾਰਾ। ਤੇ ਅਸੀਂ ਰੱਸੀਆਂ ਜੀਆਂ ਪਾਲੀਆਂ ਸੀ ਭਾਈ। ਚੱਲ ਰੇਸ਼ ਰੱਖ ਉਹਨੂੰ ਆਦੇ ਓਏ, ਚੱਲ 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 ਭਾਈ।
ਆ ਸੁੱਕਾ ਨਾ।
ਹਾਂ ਤੇ ਭਾਈ ਆਪਾਂ ਲੈ ਕੇ ਚੱਲਾਂਗੇ ਖੜੇ ਨਰਮੇ ਵੀ ਦੀ ਐ ਬਾਪੂ।
ਆ ਜਾ ਇੱਧਰ ਆ ਜਾ।
ਕਿੱਧਰ ਦੀ ਓਏ? ਓਏ ਅੱਗੇ ਅੱਗੇ ਚੱਲਦੇ ਨੇ, ਅੱਗੇ ਅੱਗੇ ਇਹਦੇ।
ਆ ਖਾਲ ਬਾਈ।
ਆਪਾਂ ਚੱਲਦੇ ਆ ਨਰਮੇ ਦੇ ਬੀਜ ਦੀ ਕੰਜਰ, ਨਰਮੇ ਦੇ ਬੀਜ ਦੀ, ਆਪਾਂ ਜੰਗਲ ਦੇ ਬੀਜ ਦੀ। ਹਾਏ ਨਰਮੇ ਦਾ ਦੇਖ ਕੀ ਹਾਲ ਹੁੰਦਾ ਆ। ਡਰਾਈਵਰ ਹੈਵੀ ਡਰਾਈਵਰ ਹੈ।
ਉਹ ਸਾਹਮਣੇ ਵਾਲੀ ਤਾਰ ਤਾਂ ਨਹੀਂ ਟਕਾਉਣੀ ਇਹਨੇ।
ਤਾਰ ਲੱਗੂ ਬੱਪੂ ਓਏ, ਹੋ ਤਾਰ ਲੱਗ ਸਕਦੀ ਹੈ ਯਾਰ, ਆਪਾਂ ਜੱਫਾ ਵੀ ਨੀ ਲਿਆਏ ਓਏ।
ਦੇਖ ਲਓ, ਲੀਆ ਨਾ ਵੱਢਿਓ।
ਆਪਾਂ ਭਾਈ ਨਰਮੇ ਦੀ ਬੀਜ ਲੈ ਕੇ ਆਨੇ ਆ। ਚੱਲ ਆ ਥੋੜੀ ਭਾਈ ਚੜਾਈ ਆ ਗਈ ਇੱਥੇ, ਤੇ ਆ ਦੇਖਦੇ ਆ ਸਾਡਾ ਮਹਿੰਦਰਾ ਚੜਦਾ ਕਿ ਨਹੀਂ, ਕੀ ਬਣਦਾ। ਤੇ ਡਰਾਈਵਰ ਵੀ ਸਾਡਾ ਹੈਵੀ ਆ ਖਰਾ। ਉਹ ਰੇਸ ਰੱਖ ਥੋੜੀ ਜੀ। ਚੱਲ ਚੱਲ
ਚੜ੍ਹ ਤਾਂ ਜਾਊਗਾ, ਚੜ੍ਹਨੇ ਨੂੰ ਕੱਚੇ ਥਾਂ 'ਚ ਔਖਾ ਹੋ ਗਿਆ, ਪੱਕੇ ਥਾਂ 'ਚ ਤਾਂ ਹੌਲੀ ਹੌਲੀ ਚੜ੍ਹ ਜਾਂਦਾ ਦੂਜੇ।
ਲੈ ਚੱਲ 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 ਚੱਲ, ਕੁਛ ਨਹੀਂ ਆਉਂਦਾ ਸੜਕ ਤੇ।
ਕੱਚਾ ਥਾਂ ਨਾ ਉੱਥੇ।
ਹੋ ਜੀਪ ਆਉਂਦੀ ਹੈ ਖਰਾ।
ਦਾ ਤਾਂ ਇਹਨਾਂ ਦੀ ਰੋਡਵੇਜ ਦਾ
ਚੱਲ ਚੱਲ, ਸਹੀ ਹੈ ਸਹੀ ਹੈ, ਉਹਨਾਂ ਨੂੰ ਰੱਖ, ਉਹਨਾਂ ਨੂੰ। ਚੱਲ ਸਹੀ ਹੈ ਸਹੀ ਹੈ, ਉਹਨਾਂ ਨੂੰ ਰੱਖ, ਉਹਨਾਂ ਨੂੰ ਟਰਾਲੀ ਉਹਨਾਂ ਨੂੰ। ਹਾਂ ਚੱਲ ਚੱਲ, ਨਹੀਂ ਨਹੀਂ ਨਹੀਂ
ਆਦੇ ਪਰੇ ਨਹੀਂ ਬਾਗੀ, ਇੱਕ ਇੱਕ ਪਾਸਾ ਨਾ ਪਲਟ ਜੇ।
ਨਹੀਂ ਨਹੀਂ, ਚੱਲ ਬਾ ਓਏ।
ਨਾ ਲੈ ਲਾ ਮੜੀ ਜੀ।
ਹਾਂ ਤਾਂ ਲੈ ਕੇ ਸਿੱਧੀ ਰੱਖਣੀ ਐ ਟਰਾਲੀ ਹੁਣ ਇੱਥੋਂ।
ਇੱਧਰ ਤੇਰੇ ਕੰਨੀ ਆ ਗਈ।
ਹਾਂ
ਟਰਾਲੀ ਉੱਥੇ ਆ, ਥੋੜੀ ਸਿੱਧੀ ਆ, ਉਹ ਕਰਦੇ ਮੋਟਾ ਥਾਂ ਲਾ।
ਮਤਲਬ ਇਹ ਇੱਥੇ ਹੀ ਖਬੋਲੂਆ
ਚੱਲ ਆ, ਰੇਸ ਰੱਖ ਬੜੀ। ਚੱਲ ਚੱਲ ਚੱਲ, ਉਹ ਗੱਡੀਆਂ ਸੀਗੇ ਆ।
ਬਸ। ਸਹੀ ਹੈ,
ਸਿੱਧੇ ਸਿੱਧੇ
ਗਲਤ ਹੈ ਗਲਤ ਹੈ।
ਉਰੇ ਨੂੰ ਲਿਆ, ਉਰੇ ਨੂੰ
ਪੂਰੀ ਜੱਦੋ ਜਹਿਦ ਕਰੀ ਅਸੀਂ ਟਰਾਲੀ ਦੀ, ਘੱਟੋ ਘੱਟ ਅਸੀਂ 10 ਕੁ ਵਾਰੀ ਖਰ ਬੈਕ ਲਾਇਆ ਹੋਊਗਾ। ਤੇ ਲਾਇਆ, ਪਰ ਇੱਕ ਚੀਜ਼ ਹੋਰ ਹੈ, ਪੂਰੇ ਫਿੱਟ ਥਾਂ ਚ ਲਾਇਆ। ਇੱਧਰ ਕੰਧ ਸੀ, ਉਧਰ ਸ਼ੌਰ ਸੀ, ਤੇ ਥੱਲੋਂ ਮਿੱਟੀ ਕੱਢ ਕੱਢ ਕੇ ਕੱਢਦੇ ਸਾਡੇ ਸ਼ੋਰ ਸੀ। ਤੇ ਹੁਣ ਲਵਾਉਣੇ ਟਰੈਕਟਰ ਦਾ ਸੀ ਜ਼ੋਰ ਸੀ। ਚੱਲ ਚੱਕ ਓਏ, ਚੱਲ
ਇੰਨੇ ਟਾਈਮ ਬਾਅਦ ਕਿਤੇ ਲੱਗਿਆ।
ਚੱਲ ਚੱਲ।
ਆ ਲਾ ਕਿੰਨੀ ਉੱਚੀ ਵਾਗੀ ਹੈ ਨਾ। ਗਾਂਹ ਕਰ ਓਏ,
ਆ ਗਿਆ ਪਿੱਛੇ ਥੱਲੇ।
ਉਹ ਗਾਂਹ ਕਰ,
ਨਾਲ ਆਉਂਦੀ ਆ ਤਾਂ।
ਨਾਲ ਆਉਂਦੀ ਹੈ। ਚੱਲ ਚੱਲ ਚੱਲ,
ਹੱਕਾ ਬਰਬਾਦੇ ਹੱਕਾ ਬੜਾ।
ਨਾਲ ਆਉਂਦੀ ਆ।
ਉਹ ਬਾਲੀ ਨਾ ਚੱਕ, ਮਿੱਟੀ ਮਿੱਟੀ ਨਾਲ ਲੱਗੀ ਟਰਾਲੀ ਥੱਲੇ।
ਨਾਲ ਆਉਂਦੀ ਆ।
ਨਹੀਂ ਆਉਂਦੀ, ਨਹੀਂ ਆਉਂਦੀ, ਚੱਲ ਖਿੱਚ, ਨਹੀਂ ਆਉਂਦੀ ਟਰਾਲੀ। ਕਦੋਂ ਆਉਂਦੀ ਆ? ਟਰਾਲੀ ਲੈ ਗਈ ਦਾ
ਚੱਲ ਚੱਲ, ਛੱਡੀਆਂ ਥੋੜੀ ਆਉਣਗੀਆਂ ਨਾਲ।
ਨਹੀਂ ਇਹ ਟਰਾਲੀ ਨਾਲ ਆਉਂਦੀ ਆ।
ਚੱਲ ਚੱਲ,
ਉਹ ਟਰਾਲੀ ਦੱਬੀ ਜਾਂਦੀ ਆ ਉਹਨੂੰ ਪਿੱਛੋਂ।
ਵੇਟ ਤੇ ਟਰਾਲੀ ਆਪੇ ਹੋ ਜੂਗੀ, ਗਾਂਹ ਆ ਕੇ ਆਪੇ ਥੱਲੇ ਹੋ ਜੂ ਨੀਵੀਂ।
ਨਾ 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 ਨਾ,
ਆਹ ਨਵਾਂ ਹੀ ਪੰਗਾ ਓਏ।
ਟਰਾਲੀ ਤੂੰ ਅੱਗੇ ਨੂੰ ਵਾਲੀ ਭਰਤੀ ਇਹ।
ਟਰਾਲੀ ਇੱਕ ਉਹ ਨਾਲ ਖਿੱਚਦੀ ਆ।
ਚੱਲ
ਇਹਦੇ ਟਾਇਰਾਂ ਥੱਲੋਂ ਮਿੱਟੀ ਕੱਢਦੀ ਆ ਟਰਾਲੀ ਦੇ, ਹਨਾ?
ਲੈ,
ਉਹ ਫਿਰ ਟਰਾਲੀ ਨੂੰ ਨਾਲ ਖਿੱਚੀ ਜਾਂਦੀ ਆ ਪੰਪ ਨੂੰ।
ਤੂੰ ਤੋਰ ਤਾਂ ਸਹੀ ਯਾਰ,
ਤੋਰ ਤੋਰ ਅੱਗੇ ਯਾਰ।
ਪੰਪ ਅੜ ਜੂਗਾ ਸਿਰੇ ਤੇ ਜਾ ਕੇ।
ਦੇਖੀ ਜਾਊ ਫਿਰ।
ਆਹ ਦੇਖ,
ਚੱਲ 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 ਚੱਲ, ਕੁਛ ਨਹੀਂ ਕਰਦਾ ਇਹ। ਕਿ ਨਹੀਂ?
ਉਹ ਚਰਾੜਦੀ ਸੀਗੀ ਕੁਝ ਡਾਲੇ 'ਚ।
ਲੈ ਹੁਣ ਪੰਪ ਕਿੱਧਰ ਗਿਆ?
ਚੱਲ ਭਾਈ,
ਉਹ ਟੇਢੇ ਲੱਗੇ ਥੱਪੇ, ਉਹ ਆ ਗਏ ਬਈ।
ਉਹ ਤੁਹਾਡੀ ਓਏ ਸਿਆਣਿਆ, ਇੱਥੋਂ ਪਤਾ ਲੱਗਦਾ ਵੱਡੇ ਬੈਲੀਆਂ ਦਾ ਭਰਨ ਦਾ। ਆ ਤੁਸੀਂ ਟੇਢੇ ਲਾਏ ਤਾਂ ਹੋਇਆ ਕੰਮ ਇਹ। ਆ ਦੇਖੋ, ਇਹ ਬਾਰੀ ਚੜ ਗਿਆ ਭਾਈ ਇਹ।
ਸਾਰਿਆਂ ਨੂੰ
ਦੱਬ ਕੇ ਬੋਲ, ਦੱਬ ਕੇ,
ਬਿਸਕੁਟ ਦਾ।
ਦੱਬ ਕੇ ਤਾਂ ਬੋਲ।
ਸਾਰਿਆਂ ਨੂੰ ਚਾਚ
ਦੋਨੇ ਹੱਥ ਜੋੜ ਕੇ। ਹਾਂ ਹਾਂ, ਏ ਸਾਰਿਆਂ ਨੂੰ ਭਾਈ ਸਤਿ ਸ਼੍ਰੀ ਅਕਾਲ ਰਘੂ ਵੱਲੋਂ।
ਸਾਰਿਆਂ ਨੂੰ ਚਾਚ ਕੀ ਹੈ।
ਤੇ ਇਹਨਾਂ ਦੇ ਭਾਈ ਅੱਜ ਆਪਾਂ ਛੱਟੀਆਂ ਚੱਕਦੇ ਆਂ, ਤੇ ਇਹਨੇ ਆਖਿਆ ਸੀਗਾ ਚਾਚਾ ਮੇਰੀ ਵੀਡੀਓ ਬਣਾ ਦੇ। ਚੰਗਾ ਭਾਈ, ਮੈਂ ਕਿਹਾ ਠੀਕ ਹੈ,
ਬਸ ਹੁਣ ਤਾਂ ਬਣਾਤੀ।
ਲਾਈਕ ਕਮੈਂਟ ਸ਼ੇਅਰ ਕਰਿਓ।
ਠੀਕ ਹੈ ਭਾਈ, ਇਹਦੀ ਗੱਲ ਮੰਨ ਲਓ ਰਘੂ ਦੀ। ਤੇ ਆਪਾਂ ਜੇ ਇਹਦੇ ਛਟੀਆਂ ਚੱਕਦੇ ਸੀ, ਇਹ ਆਂਦਾ ਚਾਚਾ ਮੇਰੀ ਵੀਡੀਓ ਬਣਾ ਦੇ ਮਾੜੀ। ਮੈਂ ਚੰਗਾ ਭਾਈ, ਚੰਗਾ ਭਾਈ। ਹਾਂਜੀ ਦੋਸਤੋ, ਆਹ ਇਹਨੇ ਕਿੱਥੇ ਅੜਾਇਆ ਦੇਖ, ਹੁਣ ਪਤਾ ਲੱਗੂ ਵੱਡੇ ਡਰਾਈਵਰ ਦਾ।
ਆ ਖੜਾ ਹੈਗਾ।
ਚੱਲ
ਟੱਪੂ ਅੱਗੇ ਕਿ ਨਹੀਂ ਹੋਏ?
ਨਹੀਂ ਨਹੀਂ ਸਹੀ ਹੈ।
ਗਾਂਹ ਕਰ ਲੈ ਥੋੜਾ, ਗਾਂਹ ਕਰ ਲੈ, ਪਿੱਛੇ ਆਊਗੀ, ਗਾਂਹ ਕਰੀ ਚੱਲ, ਗਾਂਹ ਕਰੀ ਚੱਲ, ਗਾਂਹ ਗਾਂਹ ਹੁੰਦੇ।
ਓਏ ਚੱਲ,
ਰੋਕ ਲੈ ਫਿਰ, ਥੱਲੇ ਨਾ ਲੱਗੇ ਬੜੀ, ਥੱਲੇ ਧਰ ਕੇ ਗਾਂਹ ਕਰ ਲਾ।
ਇੱਥੇ ਦਾ ਸਲਿੱਪ ਕੱਢ ਗਿਆ ਇਹ, ਨਹੀਂ ਨਿਕਲਦਾ ਬਾਹਰ।
ਨੌਕਰ ਆ ਗਿਆ।
ਇੱਥੇ ਆ ਸਲਿੱਪ ਟੋਏ ਦਾ ਪਾ ਗਿਆ ਇਹ,
ਬਹੁਤ ਹੀ ਬਰਾਬਰ।
ਹਿੱਸਾ ਲੱਗ ਗਿਆ ਥੱਲੇ ਭਾਈ ਇਹਦਾ, ਟਾਇਰ ਪਰਲੇ ਦੋਨੇ ਟੋਏ ਹੋ ਗਏ।
ਵਾਰ ਦੇ ਭੈਣ ਦਾ ਦਫਾ ਕੇ ਦੇਖ।
ਉਧਰੋਂ ਬੱਸ ਆ ਗਈ ਸੀ, ਇੱਥੇ ਖਤਰੋਂ ਵਾਲਾ ਕੰਮ ਹੋ ਗਿਆ ਸੀ। ਭੂੰਡ ਆ ਗਿਆ, ਭੂੰਡ ਆ ਗਿਆ। ਤੇ ਆਹ ਕੰਮ ਆ, ਕਿਉਂਕਿ ਇਹ ਸਲਿੱਪ ਕੱਢ ਗਿਆ। ਇੱਥੇ ਦਾ ਟੋਏ ਪੱਟ ਤੇ ਦੇਖ, ਕਿਉਂਕਿ ਅੱਗੇ ਸੜਕ ਵਾਲਾ ਥਾਂ ਉੱਚਾ ਆ ਗਿਆ ਇੱਧਰੋਂ ਤੇ ਥੱਲੇ ਇੰਨਾ ਨੀਵਾਂ ਸੀ। ਆਪਦੇ ਨੇ ਕਰਦੇ ਦਾ ਸਕੀਮ ਸੀ, ਪਰ ਹੁਣ ਟਰੈਕਟਰ ਇਹ ਤਾਂ ਨਹੀਂ ਚੜਦਾ, ਨਹੀਂ ਟਰੈਲੀ ਤਾਂ ਸੌਖੀ ਲੈ ਜਾਂਦੀ ਖਰਾ, ਤੇ ਪਰ ਟਰੈਕਟਰ ਖਿੱਚਦਾ ਨਹੀਂ। ਅਸੀਂ ਭਾਈ ਇਹਦਾ ਟੋਚਨ ਪਾਉਣੇ ਹੈਗੇ ਤੇ ਕੰਮ ਆ ਗਿਆ ਟਰੈਕਟਰ ਤੇ ਉਹ ਰੇੜਾ ਖੜਦਾ ਹੈ ਤੇ ਬਰੈਟਲੀ ਦਾ ਅਸੀਂ ਪਾਉਣੇ ਟੋਚਨ ਇੱਥੇ। ਕੰਜਰ ਦਿਓ। ਓਏ ਹਿੱਸਾ ਪੱਟੀ ਦਾ ਤਾਂ ਨਹੀਂ ਆਹ?
ਇਹ ਤਾਂ ਨਹੀਂ ਪੱਟੀ ਦਾ।
ਇੱਥੇ ਪਾ ਦੇ। ਆਹ ਤਾਂ ਲੈ ਜੂਗਾ। ਉਹ ਡੰਡੇ ਵਾਲੀ ਕੱਢ ਲਾ ਪਤਲੀ ਕਿੱਲੀ। ਓਏ ਹੌਲੀ ਹੌਲੀ ਹੌਲੀ। ਓਏ ਹੌਲੀ ਚੱਲੀ, ਹੌਲੀ ਓਏ। ਓਏ ਝਟਕਾ ਨਾ ਮਾਰੀ। ਖੜ ਜਾ, ਖੜ ਜਾ। ਓਏ ਝਟਕਾ ਨਾ ਮਰਵਾਈ।
ਮੇਰਾ ਗੋਆ।
ਓਏ ਮੈਂ ਤਾਂ ਕਦੇ ਆਇਆ, ਉਹ ਕਹਿੰਦੇ ਨਹੀਂ ਤੂੰ ਚੱਲ। ਬੈਠੀ ਚੱਲੇਂਗੇ ਨਾ।
ਓਏ ਪੰਪ ਚੱਕ ਲਈ। ਓਏ ਪੰਪ ਥੱਲੇ ਸਿੱਧਾ, ਥੱਲੇ ਸਿੱਧਾ ਉਹਨੂੰ ਪੰਪ ਸਿੱਧਾ, ਪੰਪ ਸਿੱਧਾ।
ਪੰਪ ਥੱਲੇ ਛੱਡ ਦੇ, ਗਾਂਗ ਤੋਰ ਲਾ, ਗਾਂਗ ਲੈ। ਪੰਪ ਥੱਲੇ ਛੱਡ ਦੇ ਪੰਪ।
Very good, thank you so much ਭਾਈ ਬਰੈਟਲੀ ਦਾ। ਤੇ ਸਾਡੀ ਟਰਾਲੀ ਅੜ ਗਈ ਸੀ, ਇਹ ਜਾਂਦਾ ਮੁੰਡਾ ਤੇਲ ਲੈਣਾ, ਤੇ ਅਸੀਂ ਚੱਲ ਇੰਨਾ ਕੁ ਤਾਂ ਖੈਰ ਹੁੰਦਾ ਹੀ ਰਹਿੰਦਾ ਖੇਤੀਬਾੜੀ 'ਚ, ਕੁਛ ਨਹੀਂ ਹੁੰਦਾ। ਤੇ ਅਸੀਂ ਆ ਟਰਾਲੀ ਭਾਈ ਟੋਚਨ ਪਾ ਕੇ ਕੱਢ ਲਈ ਇੱਥੋਂ, ਕਿਉਂਕਿ ਥਾਂ ਦਾ ਤੋੜਾ ਸੀ, ਸੈਟਿੰਗ ਕਰਦੇ ਸੀ, ਤਾਂ ਇਸ ਕਰਕੇ ਸਾਡੀ ਟਰਾਲੀ ਅੜ ਗਈ ਸੀ ਇੱਥੇ। ਹਾਂਜੀ ਦੋਸਤੋ, ਆਪਾਂ ਭਾਈ ਆ ਗੁਰਵਿੰਦਰ ਦੇ ਸਾਰੀਆਂ ਛਟੀਆਂ ਚੱਕਦੀਆਂ, ਤਿੰਨ ਕੁ ਟਰਾਲੀਆਂ ਹੋਊਗੀਆਂ ਹਨਾ ਬਾਪੂ ਇਹ?
ਤਿੰਨ ਮੰਗੂਗਾ ਥੋੜੀਆਂ ਹੀ ਘਾਟਾ ਕਹਿੰਦਾ ਉਹ ਲਈ ਆਉਂਦਾ ਉਹ। ਤੇ ਦਿਨ ਵੀ ਛਪਾਨ ਛਿਪੀ ਗਿਆ ਸਮਝ। 5 ਵੱਜ ਗਏ ਪੂਰੇ, 5 ਵੱਜ ਗਏ ਤੇ ਕੰਮ ਹੋ ਗਿਆ ਵਧੀਆ ਛਟਕਾਂ ਵਾਲਾ ਕੰਪਲੀਟ। ਤਾਂ ਮਿਲਦੇ ਆਂ ਫਿਰ ਤੁਹਾਨੂੰ ਕਿਸੇ ਨਵੇਂ ਬਲੌਗ ਦੇ ਵਿੱਚ। ਹੁਣ ਤਾਂ ਬੀਜਾ ਬਜਾਈ ਤੇ ਮਿਲਿਆ ਕਰਾਂਗੇ, ਜਾਂ ਕਿਤੇ ਪਾਣੀ ਲਾਉਣ ਤੇ, ਜਾਂ ਕਿਤੇ ਕੋਈ ਦਿਖਾ ਦਿਆ ਕਰਾਂਗੇ ਧਾਰਮਿਕ ਪ੍ਰੋਗਰਾਮ। ਨਵੇਂ ਭਰਾ ਜੁੜਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਚੰਗਾ ਲੱਗਦਾ ਹੈਗਾ। ਤੇ ਮਿਲਦੇ ਆਂ ਫਿਰ ਕਿਸੇ। ਜਿਉਂਦੇ ਰਹੋ, ਬਸਦੇ ਰਹੋ, ਰੱਬ ਰਾਖਾ।